ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਅੱਜ ਅਗਰਵਾਲ ਪੀਰਖਾਨਾ ਟਰਸਟ ਗਰੀਨ ਸਿਟੀ ਧੂਰੀ ਵੱਲੋਂ ਵਿਜੇ ਬਾਬਾ ਜੀ ਦੀ ਅਗਵਾਈ ਵਿੱਚ ਵਿਸ਼ਾਲ ਭੰਡਾਰਾ ਲਗਾਇਆ ਗਿਆ। ਇਸ ਮੌਕੇ ਤੇ ਬਾਬਾ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਨੂੰ ਹਮੇਸ਼ਾ ਹੀ ਜ਼ਰੂਰਤਮੰਦਾਂ ਦੀ ਸੇਵਾ ਕਰਨੀ ਚਾਹੀਦੀ ਹੈ। ਟਰਸਟ ਵੱਲੋਂ ਜ਼ਰੂਰਤਮੰਦਾਂ ਨੂੰ ਸਿਲਾਈ ਮਸ਼ੀਨਾਂ, ਸਾਈਕਲ, ਰਾਸ਼ਨ, ਫਲ ਫਰੂਟ, ਬਰਤਨ ਅਤੇ ਕੱਪੜੇ ਆਦਿ ਵੰਡਿਆ ਗਿਆ। ਤੁਸੀਂ ਵੀ ਦੇਖੋ ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਅਤੇ ਹਰਨੇਕ ਪੇਦਨੀ ਦੀ ਵਿਸ਼ੇਸ਼ ਰਿਪੋਰਟ।
ਤੇ ਭਾਈ ਇੱਕ ਲੜਕੀ ਦੀ ਹੋਰ ਐਪਲੀਕੇਸ਼ਨ ਮੇਰੇ ਕੋਲੇ ਆਈ ਹੈ, ਰਾਜਵੀਰ ਕੌਰ।
ਭੈਰੋ ਖੇਡਦਾ ਆਉਂਦਾ ਜੋਗੀ।
ਤੇ ਭਾਈ ਇੱਕ ਲੜਕੀ ਦੀ ਹੋਰ ਐਪਲੀਕੇਸ਼ਨ ਮੇਰੇ ਕੋਲੇ ਆਈ ਹੈ, ਰਾਜਵੀਰ ਕੌਰ। ਆ ਜਾ ਪੁੱਤ। ਸਰਦਾ ਹੈ। ਇਹ ਤਾਂ ਉਹ ਬੱਚੀ ਹੈ, ਕਾਰ ਤੱਕ ਪਾਸੇ ਭਾਈ ਘਰੇ ਸਾਈਕਲ ਵੀ ਨਹੀਂ ਹੈਗਾ, ਹਨਾ ਜੀ। ਐਂ ਕਰ, ਐਂ ਕਰੋ ਥੋੜਾ ਜਿਹਾ ਪੁੱਤ ਕੋਈ ਸਵਾਲ।
ਗੁਰੂ ਜੀ ਦੀ ਚਰਨ ਵੰਦਨਾ ਕਰਦਾ, ਮਹਾਰਾਜ ਜੀ ਦੀ, ਵਿਜੇ ਬਾਬਾ ਜੀ ਦੀ ਤੇ ਸਾਰੇ ਸਤਿਕਾਰਯੋਗ ਮੇਰੇ ਧੂਰੀ ਵਾਸੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਮੈਂ ਤੁਹਾਨੂੰ ਬਾਬਾ ਜੀ ਆਪਣੀਆਂ ਗੱਲਾਂ ਦੱਸਦਾ। ਤੁਸੀਂ ਬਹੁਤ ਜ਼ਿਕਰ ਕਰ ਰਹੇ ਸੀ ਉਰੇ। ਮੈਂ ਬਾਰ੍ਹਵੀਂ ਕਲਾਸ ਪੜ੍ਹਦਾ ਸੀ ਜਦੋਂ ਇਹ ਦਰਗਾਹ ਬਣੀ ਸੀ। ਮੈਂ ਆਸਟ੍ਰੇਲੀਆ ਜਾਣਾ ਸੀਗਾ ਜੀ। ਸਾਡੇ ਘਰੇ ਚਿਰਾਗ ਵੀ ਲੱਗਦਾ ਸੀਗਾ ਬਾਬਿਆਂ ਦਾ, ਹਜ਼ਰਤ ਸ਼ੇਖ ਸਰਕਾਰ ਦਾ ਚਿਰਾਗ ਵੀ ਲੱਗਦਾ ਸੀ ਬਾਬਾ ਜੀ। ਮੇਰੀ ਪਤਾ ਨਹੀਂ ਕੀ ਲਗਨ ਲੱਗੀ ਗਿਆਰ੍ਹਵੀਂ ਦੇ ਵਿੱਚ। ਇਹ ਮੈਂ ਵਾਕਈ ਤੁਹਾਨੂੰ ਸੱਚ ਕਹਿ ਰਿਹਾ, ਇਹ ਕੋਈ ਉਰੇ ਆ ਕੇ ਮੈਂ ਆਪਦੇ ਕੋਲੋਂ ਬਣਾ ਕੇ ਗੱਲਾਂ ਨਹੀਂ ਕਹਿ ਰਿਹਾ ਵੀ ਕੁਝ ਕਹਿਣਾ ਹੈ। ਪਤਾ ਨਹੀਂ ਕਿਵੇਂ ਲੱਗਣ ਲੱਗੀ, ਕਿਵੇਂ ਮਹਾਰਾਜ ਨੇ ਬਾਬੇ ਨੇ ਬੁਲਾਇਆ। ਉਰੇ ਮੈਂ ਡੇਲੀ ਹਰ ਵੀਰਵਾਰ ਆਉਣਾ ਸ਼ੁਰੂ ਕਰਤਾ ਜੀ। ਐਦਾਂ ਦੀ ਲਗਨ ਲੱਗੀ ਬਾਬੇ ਦੀ, ਮਲੇਰਕੋਟਲੇ ਜਾਣਾ ਸ਼ੁਰੂ ਕਰਤਾ, ਲੰਗਰ ਲਾਉਣਾ ਸ਼ੁਰੂ ਕਰਤਾ। ਮੈਂ ਅੱਠ ਸਾਲ ਆਸਟ੍ਰੇਲੀਆ ਰਿਹਾ, ਮਾਵਾਂ ਮੈਨੂੰ ਸਾਰੀ ਮੇਰੀ ਮਾਵਾਂ ਵਰਗੀਆਂ। ਅੱਠ ਸਾਲ ਮੈਂ ਆਸਟ੍ਰੇਲੀਆ ਰਿਹਾ, ਉੱਥੇ ਬੈਠਾ ਬਾਬਾ ਮੇਰੇ ਕੰਮ ਪੂਰੇ ਕਰ ਦਿੰਦਾ ਸੀਗਾ। ਜਦ ਵੀ ਮੈਂ ਕੁਝ ਮੰਗਦਾ ਸੀ, ਹਰ ਵੀਰਵਾਰ ਮੈਂ ਬਾਬਾ ਹਜ਼ਰਤ ਸ਼ੇਖ ਨੂੰ ਨਮਸਤਕ ਕਰਦਾ ਸੀ, ਉੱਥੇ ਚਿਰਾਗ ਨਹੀਂ ਲਾਉਂਦਾ ਸੀ, YouTube ਤੇ ਦੇਖ ਕੇ ਨਮਸਤਕ ਹੁੰਦਾ ਸੀਗਾ, ਧੰਨਵਾਦ ਕਰਦਾ ਸੀ ਕਿ ਤੁਸੀਂ ਮੇਰੀ ਮਦਦ ਕਰ ਰਹੇ ਹੋ, ਕਿਉਂਕਿ ਬਾਹਰਲੇ ਮੁਲਕ 'ਚ ਕੋਈ ਨਹੀਂ ਤੁਹਾਡਾ ਹੁੰਦਾ ਸਿਵਾਏ ਉਸ ਰੱਬ ਤੋਂ। ਤੇ ਉਹ ਰੱਬ ਦਾ ਦੀਦਾਰ ਮੈਨੂੰ ਇੱਥੇ ਆ ਕੇ ਹੋਇਆ, ਤਾਂ ਮੈਂ ਬਹੁਤ ਧੰਨਵਾਦੀ ਮਹਿਸੂਸ ਕਰਦਾ। ਤੇ ਅੱਜ ਉਸੇ ਜਗ੍ਹਾ ਤੇ ਅੱਜ ਵਿਜੇ ਬਾਬਾ ਜੀ ਕਾਰਨ ਮੈਂ ਉਰੇ ਆਇਆ, ਮੈਂ ਬੜਾ ਖੁਸ਼ਕਿਸਮਤ ਹਾਂ। ਜੋ ਵਿਜੇ ਬਾਬਾ ਜੀ ਕੰਮ ਕਰ ਰਹੇ ਆ ਨਾ, ਇਹ ਕਈ ਲੋਕ, ਤੁਹਾਨੂੰ ਮੈਂ ਦੱਸਦਾ, ਸਾਡੇ ਸ਼ਹਿਰ ਦੀ ਆਦਤ ਹੁੰਦੀ ਹੈ, ਬਾਬਾ ਜੀ ਘਬਰਾਇਆ ਨਾ ਕਰੋ, ਇਹਨਾਂ ਨੇ ਬਾਬਾ ਗੁਰੂ ਨਾਨਕ ਨਹੀਂ ਛੱਡੇ, ਲੋਕ ਤਾਂ ਭੰਡਣ ਨੂੰ ਸਾਈਂ ਬਾਬਾ ਨਹੀਂ ਛੱਡੇ। ਇਸ ਲਈ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਤੁਹਾਡੇ ਲਈ ਅਸੀਂ ਸਾਰੇ ਖੜੇ ਆ ਜਦੋਂ ਵੀ ਤੁਹਾਨੂੰ ਸਾਡੀ ਜ਼ਰੂਰਤ ਹੈ। ਤੁਹਾਡਾ ਬੱਚਾ ਹੈ, ਜਿਹਨੇ ਜੋ ਕਿਹਾ ਤੁਹਾਡੇ ਨਾਲ ਖੜਿਆ, ਕਿਸੇ ਦੀਆਂ ਗੱਲਾਂ ਤੋਂ ਆ ਕੇ ਕਦੇ ਵੀ ਮਨ ਹੌਲਾ ਨਹੀਂ ਕਰਨਾ, ਕਿਉਂਕਿ ਤੁਹਾਡੀ ਬਾਂਹ, ਤੁਹਾਡਾ ਜਿਹੜਾ ਪਿਓ ਹੈ ਉਹ ਸਰਵੋਤਮ ਹੈ। ਜਿਹੜੇ ਬਾਬਾ ਹਜ਼ਰਤ ਸ਼ੇਖ ਸਰਕਾਰ ਨੇ, ਜਿਨ੍ਹਾਂ ਦਾ ਤੁਹਾਡੇ ਸਿਰ ਤੇ ਹੱਥ ਹੈ, ਉਹ ਤੋਂ ਉੱਪਰ ਮੈਨੂੰ ਲੱਗਦਾ ਕਿਸੇ ਦਾ ਹੱਥ ਨਹੀਂ ਚਾਹੀਦਾ, ਤੇ ਕਿਸੇ ਦੀ ਵਾਗਡੋਰ ਜੇ ਸੰਭਾਲਣ ਵਾਲਾ ਉਹ ਹੋਵੇ, ਉਹਨੂੰ ਇਹੋ ਜਿਹੀ ਦੁਨੀਆ ਦੀ ਤਾਕਤ ਕੋਈ ਹਰਾ ਨਹੀਂ ਸਕਦੀ। ਇਸ ਲਈ ਬਾਬਾ ਜੀ ਤੁਸੀਂ ਏਦਾਂ ਦੇ ਚੰਗੇ ਕੰਮ ਕਰਦੇ ਰਹੋ ਤੇ ਸਾਡੇ ਵਰਗੇ, ਮੈਂ ਰਾਜਨੀਤੀ 'ਚ ਆਇਆ ਨਵਾਂ ਨਵਾਂ, ਬਹੁਤ ਕੁਝ ਸਿੱਖਣਾ, ਬਸ ਆਸ਼ੀਰਵਾਦ ਬਣਾ ਕੇ ਰੱਖਿਓ ਕਿ ਚੰਗਾ ਕੰਮ ਕਰਾਂ, ਸੱਚਾਈ ਦੇ ਪਹਿਰੇ ਤੇ ਚੱਲਾਂ, ਤੇ ਤੁਹਾਡੇ ਜਿਵੇਂ ਤੁਸੀਂ ਕੰਮ ਕਰਦੇ ਹੋ, ਜਿਹੜੇ ਰਸਤਾ ਦਿਖਾਉਂਦੇ ਹੋ ਹਮੇਸ਼ਾ ਲੋਕਾਂ ਨੂੰ, ਗਰੀਬਾਂ ਦੀ ਮਦਦ ਕਰਨੀ, ਲੋੜਵੰਦਾਂ ਦੀ ਮਦਦ ਕਰਨੀ, ਉਹ ਰਸਤੇ ਤੇ ਮੈਂ ਚੱਲਾਂ ਤੇ ਆਪਣੇ ਸ਼ਹਿਰ ਦਾ ਤੇ ਆਪਣੇ ਪਰਿਵਾਰ ਦਾ ਤੇ ਆਪਣੇ ਲੋਕਾਂ ਦਾ ਹਮੇਸ਼ਾ ਭਲਾ ਕਰ ਸਕਾਂ ਤੇ ਨਾਮ ਰੋਸ਼ਨ ਕਰਾਂ। ਬਹੁਤ ਬਹੁਤ ਧੰਨਵਾਦ।
ਸੁਪੀ ਜੀ, ਅੱਜ ਪੀਰਖਾਨੇ ਪਹੁੰਚੋ, ਕਿਵੇਂ ਲੱਗ ਰਿਹਾ ਵੀ ਇੱਥੇ ਆ ਕੇ ਕੀ ਮਹਿਸੂਸ ਕਰ ਰਹੇ ਹੋ?
ਉਰੇ ਆ ਕੇ ਐਵੇਂ ਲੱਗ ਰਿਹਾ ਜਿਵੇਂ ਆਪਾਂ ਇੱਕ ਤੀਰਥ ਸਥਾਨ 'ਤੇ ਆਏ ਹੁੰਦੇ ਹਾਂ। ਮੈਂ ਬਾਬਾ ਜੀ ਦਾ ਬੜਾ ਸ਼ੁਕਰਗੁਜ਼ਾਰ ਹਾਂ ਜੋ ਇਹ ਚੰਗਾ ਕੰਮ ਕਰਦੇ ਆ ਸੁਸਾਇਟੀ ਦੇ ਲਈ। ਇਹ ਹਰ ਕਿਸੇ ਦੇ ਵੱਸ ਦਾ ਰੋਗ ਨਹੀਂ ਹੈ ਜੀ, ਹਰ ਕਿਸੇ ਨੂੰ ਇਹ ਸੇਵਾ ਨਹੀਂ ਮਿਲਦੀ। ਇਹ ਪਰਮਾਤਮਾ ਪਰਮੇਸ਼ਵਰ ਵੱਲੋਂ ਜਿਹਨੂੰ ਹੁਕਮ ਹੁੰਦਾ, ਜਿਹਦੇ ਮੋਢਿਆਂ ਨੂੰ ਪਰਮਾਤਮਾ ਕਹਿੰਦਾ ਵੀ ਇਹ ਭਾਰ ਝੱਲ ਸਕਦਾ, ਉਹਦੇ 'ਤੇ ਜ਼ਿੰਮੇਵਾਰੀ ਪੈਂਦੀ ਹੈ। ਅਤੇ ਮੈਂ ਬਾਬਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਸਾਡੇ ਧੂਰੀ ਦੇ ਲੋਕਾਂ ਲਈ ਪਹਿਲ ਕਦਮੀ ਹਮੇਸ਼ਾ ਕਰਦੇ ਆ, ਭਾਵੇਂ ਭੰਡਾਰੇ ਦਾ ਰੂਪ ਹੋਵੇ, ਭਾਵੇਂ ਮਸ਼ੀਨਾਂ ਦੀ ਨਹੀਂ ਹੋਣ, ਭਾਵੇਂ ਕੋਈ ਵੀ ਗਰੀਬਾਂ ਦੀ ਮਦਦ ਦੀ ਕੰਮ ਹੋਵੇ, ਤਾਂ ਬਾਬਾ ਜੀ ਹਮੇਸ਼ਾ ਪਹਿਲੇ ਨੰਬਰ 'ਤੇ ਆਉਂਦੇ ਨੇ। ਤਾਂ ਮੈਂ ਬਾਬਾ ਜੀ ਦਾ ਇੱਕ ਬੱਚਾ ਹੋਣ ਦੇ ਨਾਤੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਅੱਜ ਉਰੇ ਬੁਲਾਇਆ, ਬਾਬੇ ਦੇ ਨਮਸਤਕ ਕਰਾਇਆ, ਅਤੇ ਮੈਂ ਹਮੇਸ਼ਾ ਇਹਨਾਂ ਦਾ ਰਿਣੀ ਰਵਾਂਗਾ।
ਕੁਝ ਲੋਕ ਜਾਂ ਸ਼ਹਿਰ ਦੇ ਵਿੱਚ ਕੁਝ ਵੀ ਹੁੰਦੇ ਨੇ, ਕੋਈ ਚੰਗਾ ਕੰਮ ਕਰਦਾ, ਕੋਈ ਕਹਿੰਦਾ ਨਹੀਂ ਇਹ ਤਾਂ ਬਾਬਾ ਕੋਈ ਲਾਲਚ ਹੈ ਜਾਂ ਕੁਛ ਹੋਰ ਆ। ਤੁਹਾਨੂੰ ਕੀ ਲੱਗ ਰਿਹਾ ਵੀ ਇਹ ਕੰਮ ਜਿਹੜਾ ਕਰ ਰਹੇ ਨੇ ਚੰਗਾ ਕਰ ਰਹੇ ਨੇ ਜਾਂ ਕੋਈ ਲਾਲਚ ਵਾਸਤੇ ਕਰ ਰਹੇ ਨੇ?
ਦੇਖੋ, ਚਾਹੇ ਭਾਵੇਂ ਲਾਲਚ ਲਈ ਵੀ ਹੋਵੇ ਬਾਈ ਜੀ, ਕਿਸੇ ਗਰੀਬ ਦੇ ਅਗਰ ਘਰੇ ਜਾ ਕੇ ਕਿਸੇ ਨੂੰ ਰੋਜ਼ਗਾਰ ਮਿਲਦਾ, ਮੈਨੂੰ ਲੱਗਦਾ ਉਹ ਤੋਂ ਵੱਡੀ ਗੱਲ ਕੋਈ ਨਹੀਂ। ਬਾਕੀ ਰਹੀ ਗੱਲ ਲੋਕਾਂ ਦੇ ਕਹਿਣ ਦੀ, ਉਹਨਾਂ ਨੇ ਤਾਂ ਵੱਡੇ ਵੱਡੇ ਬਾਬੇ ਨਹੀਂ ਛੱਡੇ। ਇਹ ਉਹ ਲੋਕ ਨੇ ਜਿਹੜੇ ਘਰੇ ਕੰਬਲ ਵਿੱਚ ਬਹਿ ਕੇ ਗੱਲਾਂ ਕਰਦੇ ਆ। ਬਾਬਾ ਜੀ ਵਾਂਗੂ ਆ ਕੇ ਤਪੱਸਿਆ ਕਰੋ, ਬਾਬਾ ਜੀ ਵਾਂਗੂ ਆ ਕੇ ਲੋਕਾਂ 'ਚ ਖੜੋ। ਹੁਣ ਜਿਹੜੇ ਨੂੰ ਮਸ਼ੀਨ ਮਿਲੀ ਹੈ, ਉਹਨੂੰ ਰੋਜ਼ਗਾਰ ਮਿਲਿਆ, ਉਹਦੇ ਬੱਚਿਆਂ ਨੂੰ ਖਾਣਾ ਮਿਲਿਆ, ਹੱਥ ਨੂੰ ਘਰੇ ਜਾ ਕੇ ਉਹਨੂੰ ਕਿਸੇ ਦੀ ਜੇਬ ਕੰਨੀ ਦੇਖਣ ਦੀ ਲੋੜ ਨਹੀਂ। ਅਤੇ ਉਹ ਲੋਕ ਤਾਂ ਐਵੇਂ ਕ ਕਈਆਂ ਦੀ ਹੁੰਦੀ ਹੈ ਆਦਤ ਜਿਨ੍ਹਾਂ ਨੇ ਗੱਲ ਕਰਨੀ ਹੁੰਦੀ ਹੈ, ਪਰ ਬਾਬਾ ਜੀ ਨੇ ਧੂਰੀ ਲਈ ਹਮੇਸ਼ਾ ਪਹਿਲ ਕਦਮੀ ਕਰਕੇ ਚੰਗਾ ਕੰਮ ਕਰਿਆ ਅਤੇ ਸਾਡੇ ਵਰਗੇ ਸਾਰੇ ਨੌਜਵਾਨ ਇਹਨਾਂ ਤੋਂ ਪ੍ਰੇਰਿਤ ਹਨ। ਅਤੇ ਮੈਂ ਉਮੀਦ ਕਰਦਾ ਕਿ ਬਾਬਾ ਜੀ ਇੱਦਾਂ ਚੰਗੇ ਕੰਮ ਕਰਦੇ ਰਹਿਣ ਅਤੇ ਸਾਨੂੰ ਨਮਸਤਕ ਕਰਾਉਂਦੇ।
ਨੌਜਵਾਨਾਂ ਨੂੰ ਕੀ ਮੈਸੇਜ ਦਵੋਗੇ ਜੀ?
ਨੌਜਵਾਨਾਂ ਨੂੰ ਇੱਕੋ ਸੁਨੇਹਾ ਵੀ ਦੇਖੋ, ਬਾਬਾ ਜੀ ਹਮੇਸ਼ਾ ਚੰਗੇ ਕੰਮ ਕਰਦੇ ਨੇ।
ਇਹ ਚੰਗੀ ਸੀਖ ਇਹਨਾਂ ਤੋਂ ਲੈਣੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਅਤੇ ਬਾਬਾ ਜੀ ਜੋ ਮੈਸੇਜ ਦਿੰਦੇ ਹੈ, ਭਾਵੇਂ ਉਹ ਆਪਦੇ ਜਿਹੜੇ ਥਰਸਡੇ ਨੂੰ ਪ੍ਰੋਗਰਾਮ ਕਰਾਉਂਦੇ, ਵੀਰਵਾਰ ਨੂੰ ਸਮਾਗਮ ਕਰਾਉਂਦੇ ਆ ਉਹਦੇ ਜ਼ਰੀਏ, ਜਾਂ ਜਿਹੜੇ ਹੋਰ ਸਮਾਜਿਕ ਕਾਰਜਕ੍ਰਮ ਕਰਦੇ ਆ ਉਹਦੇ ਜ਼ਰੀਏ, ਸਾਨੂੰ ਉਹਨਾਂ 'ਤੇ ਜਿਹੜੇ ਦਿਖਾਏ ਹੋਏ ਰਸਤੇ ਆ ਉਹ 'ਤੇ ਚੱਲਣਾ ਚਾਹੀਦਾ ਅਤੇ ਹਮੇਸ਼ਾ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ।
ਰਾਜਵੀਰ ਕੌਰ ਜੀ।
ਕਿਹੜੇ ਪਿੰਡੋਂ ਆਏ?
ਭਸੌੜ ਤੋਂ ਜੀ।
ਅੱਛਾ, ਜਿਹੜੀ ਤੁਹਾਨੂੰ ਅੱਜ ਬਾਬਾ ਜੀ ਵੱਲੋਂ ਮਸ਼ੀਨ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਜੀ ਫਰੀ ਕੱਪੜੇ ਬਣਾਵਾਂਗੇ ਅਤੇ ਵਧੀਆ ਸੇਵਾ ਕਰਾਂਗੇ ਜੀ ਬਾਬਾ ਜੀ।
ਅੱਛਾ, ਇਹਦੇ ਪੈਸੇ ਵੀ ਲਓਗੇ ਤੁਸੀਂ ਇੱਕ ਸਿਲਾਈ ਦੇ ਬਾਅਦ 'ਚ?
ਨਹੀਂ ਜੀ, ਪੈਸਾ ਨਹੀਂ।
ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੇ ਕੱਪੜੇ ਫ੍ਰੀ ਸਿਵੋਗੇ?
ਹਾਂਜੀ, ਲੋੜਵੰਦ ਬੰਦਿਆਂ ਕੱਪੜੇ ਫਰੀ ਸਿਵਾਂਗੇ।
ਠੀਕ ਹੈ, ਉਹ ਤੋਂ ਬਾਅਦ ਤੁਸੀਂ ਜਿਹੜੇ ਵਧੀਆ ਘਰਾਂ ਦੇ ਨੇ ਉਹਨਾਂ ਨੂੰ ਸਿਲਾਈ ਲਵੋਗੇ, ਆਪਦਾ ਰੁਜ਼ਗਾਰ ਚਲਾਵੋਗੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਹਾਂਜੀ, ਧੰਨਵਾਦ ਕਹਿਣਾ ਚਾਹੁੰਦੇ ਹਾਂ ਜੀ ਬਾਬਾ ਜੀ ਦਾ ਬਹੁਤ ਬਹੁਤ।
ਬਾਬਾ ਜੀ, ਜਿਹੜਾ ਇਹ ਤੁਸੀਂ ਭੰਡਾਰਾ ਅਲੱਗ ਅਲੱਗ।
ਬਾਬਾ ਜੀ, ਜਿਹੜਾ ਤੁਸੀਂ ਭੰਡਾਰਾ ਲਾਇਆ ਹੋ, ਵੀ ਇਹ ਸਾਲ ਦੇ ਵਿੱਚ ਇੱਕ ਵਾਰ ਲਗਾਉਣੇ ਹੋ, ਦੋ ਵਾਰ ਲਗਾਉਣੇ ਹੋ?
ਇਹ ਹੈ ਜੀ, ਅਸੀਂ ਕਈ ਸਾਲਾਂ ਤੋਂ ਇਹ ਬਾਬਾ ਜੀ ਦਾ ਭੰਡਾਰਾ ਹਰੇਕ ਇਕੱਤੀ ਦਸੰਬਰ ਨੂੰ, ਜਿਹੜਾ ਮਹੀਨੇ ਦਾ ਆਖਰੀ ਸਾਲ ਹੁੰਦਾ ਅਤੇ ਉਹਦਾ ਜਿਹੜੀ ਲਾਸਟ ਦਿਨ ਹੁੰਦਾ, ਅਸੀਂ ਉਸ ਦਿਨ ਬਾਬੇ ਦਾ ਭੰਡਾਰਾ ਲਾਉਂਦੇ ਹਾਂ। ਅੱਜ ਵੀ ਅਸੀਂ ਇਕੱਤੀ ਦਸੰਬਰ ਨੂੰ ਉਰੇ ਬਾਬਾ ਜੀ ਦਾ ਭੰਡਾਰਾ ਲਾਇਆ, ਪਰ ਇਹ ਭੰਡਾਰੇ ਦੇ ਨਾਲ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੀ 'ਤੇ ਵੀ ਸਾਡਾ ਮਨ ਸੀਗਾ ਵੀ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਕੁਰਬਾਨੀ ਤੋਂ ਕੋਈ ਵੱਡੀ ਕੁਰਬਾਨੀ ਹੋਰ ਹੋ ਸਕਦੀ ਹੈ। ਬਾਕੀ ਸਾਰੀਆਂ ਕੁਰਬਾਨੀਆਂ ਬਹੁਤ ਛੋਟੀਆਂ ਨੇ। ਅਸੀਂ ਉਸ ਕਰਕੇ ਅੱਜ ਰਾਸ਼ਨ, ਕੱਪੜੇ, ਸਿਲਾਈ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਨੇ ਪੀਰਖਾਨੇ।
ਬਾਬਾ ਜੀ, ਜਿਹੜਾ ਸਿਲਾਈ ਮਸ਼ੀਨਾਂ ਦੇ ਰਹੇ ਹੋ, ਇਹਦੀ ਚੋਣ ਕਿਵੇਂ ਕਰਦੇ ਹੋ ਜਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਉਹਨੂੰ ਸਿਲਾਈ ਮਸ਼ੀਨ ਦੀ ਲੋੜ ਆ?
ਦੇਖੋ ਜੀ, ਇੱਕ ਤਾਂ ਪਰਿਵਾਰ ਨੂੰ ਦੇਖ ਕੇ ਗੈਸ ਹੋ ਜਾਂਦਾ ਹੈ, ਇੱਕ ਜੱਜਮੈਂਟ ਵੀ ਹੋ ਜਾਂਦੀ ਹੈ, ਇੱਕ ਸਾਡਾ ਟੀਮ ਵਰਕ ਵੀ ਹੈ। ਜਦੋਂ ਸਾਡੇ ਕੋਲੇ ਕਿਤੇ ਹੋਰ ਦਿਨ 'ਚ ਐਪਲੀਕੇਸ਼ਨਾਂ ਆਉਂਦੀਆਂ ਨੇ, ਉਹ ਸਾਡਾ ਟੀਮ ਵਰਕ ਜਾ ਕੇ ਚੈੱਕ ਕਰਕੇ ਆਉਂਦਾ, ਫਿਰ ਅਸੀਂ ਉਹਦੇ ਮੁਤਾਬਕ ਉਹ ਮਸ਼ੀਨਾਂ ਨੂੰ ਪ੍ਰੋਵਾਈਡ ਕਰਾ ਦਿੰਦੇ ਹਾਂ।
ਜਿਹੜਾ ਤੁਸੀਂ ਸਮਾਜ ਸੇਵਾ ਦਾ ਕੰਮ ਕਰ ਰਹੇ ਹੋ, ਇਸ 'ਤੇ ਲੋਕਾਂ ਨੂੰ ਕੀ ਮੈਸੇਜ ਦੇਣਾ, ਕੀ ਸੰਦੇਸ਼ ਕੁਛ?
ਚੰਗਾ ਕਰੋ ਜੀ। ਹੁਣ ਦੇਖੋ, ਬਾਬਾ ਜੀ ਦਰਗਾਹ ਬਣੀ ਹੋਈ ਹੈ, ਜਿੰਨੇ ਪੈਸੇ ਉਰੇ ਆਉਂਦੇ ਨੇ ਬਾਬੇ ਦੇ, ਜਾਂ ਕੋਈ ਵੀਰਵਾਰ ਨੂੰ ਚਾੜ੍ਹ ਜਾਂਦਾ, ਜਾਂ ਕੋਈ ਗੱਲੇ 'ਚ ਗੋਲਕ 'ਚ ਕੋਈ ਪੈਸਾ ਪਾ ਜਾਂਦਾ, ਜਾਂ ਜਿੰਨੇ ਅਸੀਂ ਮੈਂਬਰਸ ਸੇਵਾ ਕਰਦੇ ਨੇ ਬਾਬੇ ਦੇ, ਉਹ ਸਾਰੇ ਪੈਸੇ ਇਕੱਠੇ ਕਰਕੇ ਸਮਾਨ ਲਿਆਉਂਦੇ ਹਾਂ। ਜਿਹਨੂੰ ਬਾਬਾ ਜੀ ਦਾ ਹੁਕਮ ਹੋਈ ਜਾਂਦਾ ਹੈ, ਅਸੀਂ ਉਹਨੂੰ ਦੇ ਦਿੰਦੇ।
ਸਿੰਗਲਾ ਜੀ, ਤੁਸੀਂ ਕਾਫੀ ਟਾਈਮ ਤੋਂ ਬਾਬਾ ਜੀ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ 'ਤੇ?
ਦੇਖੋ, ਗੱਲ ਇਹ ਹੈ, ਬਾਬਾ ਜੀ ਨੇ ਵੀ ਦੱਸਿਆ, ਸਾਡੇ ਭਰਾ ਸ਼ੁਭਮ ਸ਼ਰਮਾ ਜੀ ਨੇ ਵੀ ਦੱਸਿਆ, ਜਿਹੜਾ ਇਹ ਸਿਸਟਮ ਆਪਾਂ ਦੇਖਦੇ ਹਾਂ ਲੋਕਾਂ ਦੀ ਨਜ਼ਰ ਦੇ ਵਿੱਚ ਇਹ ਅਲੱਗ-ਅਲੱਗ ਹਰੇਕ ਬੰਦੇ ਦਾ ਨਜ਼ਰੀਆ ਹੈ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ, ਜਿਵੇਂ ਆਪਾਂ ਖੜ੍ਹੇ ਹਾਂ, ਮੈਂ ਇੱਧਰੋਂ ਸ਼ੀਕਾ ਲਿਖਾਂ ਤਾਂ ਤੁਹਾਨੂੰ ਨਾਇਆ ਲੱਗੂਗਾ ਅਤੇ ਮੈਨੂੰ ਸ਼ੀਕਾ ਲੱਗੂਗਾ।
ਇਹ ਉਸੇ ਤਰ੍ਹਾਂ ਦੀ ਸਿਸਟਮ ਹੈਗਾ, ਕਿਸੇ ਨੂੰ ਇਹ ਛੀਕਾ ਲੱਗਦਾ, ਕਿਸੇ ਨੂੰ ਨਾਇਆ ਲੱਗਦਾ, ਪਰ ਜਿਹਦੇ ਲਈ ਅੱਜ ਜਿਸ ਦੇ ਘਰ ਦੇ ਵਿੱਚ ਸਮਾਨ ਗਿਆ, ਕੋਈ ਕੰਬਲ ਗਿਆ, ਕੋਈ ਸਿਲਾਈ ਮਸ਼ੀਨ ਗਈ ਹੈ, ਕੋਈ ਕੱਪੜਾ ਲੀੜਾ ਗਿਆ, ਕੋਈ ਘਰ ਦਾ ਰਾਸ਼ਨ ਗਿਆ, ਆਟਾ ਤੇਲ ਗਿਆ, ਜੋ ਉਹਨਾਂ ਦੇ ਘਰ ਸਮਾਨ ਗਿਆ, ਉਹ ਉਹਨਾਂ ਲਈ ਵਰਦਾਨ ਸਾਬਤ ਹੈ। ਮਤਲਬ ਅੱਜ ਲੋੜਵੰਦਾਂ ਲਈ ਮਹਿੰਗਾਈ ਇੰਨੀ ਜ਼ਿਆਦਾ ਹੈ, ਹਰੇਕ ਆਮ ਪਰਿਵਾਰ ਦਾ ਖਰਚਾ, ਘਰ ਦਾ ਖਰਚਾ ਚਲਾਉਣਾ ਵੀ ਮੈਂ ਸਮਝਦਾ ਹਰੇਕ ਬੰਦੇ ਲਈ ਵੱਸ ਦੀ ਗੱਲ ਨਹੀਂ। ਪਰ ਬਾਬਾ ਵਿਜੇ ਗੋਇਲ ਜੀ ਧੰਨ ਨੇ, ਜਿਹੜੇ ਪਿਛਲੇ ਦੱਸ ਰਹੇ ਸੀ ਪੰਦਰਾਂ ਅਠਾਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਵੀ ਵੱਧ ਲਗਭਗ ਸਮਾਂ ਹੋ ਗਿਆ, ਜਿਹੜੇ ਲੋਕਾਂ ਨੂੰ ਹਰ ਮਹੀਨੇ ਕੋਈ ਲਗਭਗ ਦੋ ਹਜ਼ਾਰ ਪੱਚੀ ਸੌ ਬੰਦੇ ਨੂੰ ਘਰ ਦਾ ਰਾਸ਼ਨ ਦੇਣਾ ਜਾਂ ਕੱਪੜਾ ਲੀੜਾ ਦੇਣਾ ਜਾਂ ਸੂਟ ਦੇਣੇ ਜਾਂ ਸਿਲਾਈ ਮਸ਼ੀਨਾਂ, ਪੱਖੇ, ਪ੍ਰੈਸਾਂ, ਮਧਾਣੀਆਂ, ਕੂਲਰ, ਵਾਟਰ ਕੂਲਰ, ਪਤਾ ਨਹੀਂ ਕੀ ਕੁਛ, ਮਤਲਬ ਜੋ ਘਰ ਦੀਆਂ ਜ਼ਰੂਰਤਾਂ ਨੇ, ਮੈਂ ਸਮਝਦਾ ਇੰਨਾ ਵੰਡਣਾ ਆਪਣੇ ਆਪ 'ਚ ਹੀ ਇੱਕ ਬਹੁਤ ਵੱਡੀ ਮਿਸਾਲ ਹੈ। ਮੈਨੂੰ ਨਹੀਂ ਲੱਗਦਾ ਜ਼ਿਲ੍ਹਾ ਸੰਗਰੂਰ 'ਚ ਅਸੀਂ ਸਾਰੀ ਦਿਹਾੜੀ ਫਿਰਦੇ ਹਾਂ, ਤੁਸੀਂ ਵੀ ਫਿਰਦੇ ਹੋ, ਅਸੀਂ ਵੀ ਫਿਰਦੇ ਹਾਂ, ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਕਿਤੇ ਐਡਾ ਜ਼ਿਲ੍ਹਾ ਸੰਗਰੂਰ 'ਚ ਮੈਨੂੰ ਨਹੀਂ ਲੱਗ ਰਿਹਾ ਕਿਤੇ ਐਡਾ ਕੋਈ ਕਾਰਜ ਹੁੰਦਾ ਹੋਵੇ ਪੁੰਨਦਾਨ ਦਾ ਵੀ ਜਿੱਥੇ ਪੱਚੀ ਸੌ ਬੰਦੇ ਦੇ ਲਗਭਗ ਤੀਹ ਦਿਨਾਂ 'ਚ ਕਿਸੇ ਨੂੰ ਰਾਸ਼ਨ ਦਿੱਤਾ ਜਾਂਦਾ ਹੋਵੇ ਜਾਂ ਉਹਨਾਂ ਦੇ ਘਰ ਦਾ ਖਰਚਾ ਦਿੱਤਾ ਜਾਂਦਾ ਹੋਵੇ ਜਾਂ ਸਮਾਨ ਦਿੱਤਾ ਜਾਂਦਾ ਹੋਵੇ। ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ, ਕਰੋੜਪਤੀ ਬਹੁਤ ਹੋ ਸਕਦੇ ਆ ਪਰ ਦਾਨੀ ਬਹੁਤ ਘੱਟ ਹੁੰਦੇ ਆ। ਪੈਸਾ ਤੁਹਾਡੇ ਕੋਲੇ ਹੋ ਸਕਦਾ, ਪਰ ਦਾਨ ਕਰਨ ਦਾ ਜਿਗਰ ਹੈ ਜਿਹੜਾ, ਉਹ ਜਿਹੜੀ ਸਰਕਾਰ ਕਿਸੇ ਨੂੰ ਸਮੱਤ ਬਖਸ਼ਦੀ ਹੈ, ਇਹ ਉਹੀ ਦੇ ਸਕਦਾ। ਮੈਂ ਸਮਝਦਾ ਵੀ ਜਿਹੜਾ ਅੱਜ ਦਾ ਇਹ ਇਕੱਤੀ ਦਸੰਬਰ ਦਾ ਬਾਬਾ ਜੀ ਦਾ ਦੀਵਾਨ ਹੈ ਸਾਲਾਨਾ ਜਿਹੜਾ, ਇਹ ਬਹੁਤ ਭਾਗਾਂ ਵਾਲਾ ਹੈ। ਇਹਦੇ 'ਚ ਬਹੁਤ ਪਰਿਵਾਰਾਂ ਨੂੰ ਅੱਜ ਵੱਡੀ ਗਿਣਤੀ ਦੇ ਵਿੱਚ ਮਾਈਆਂ ਆਈਆਂ ਨੇ ਪਿੰਡਾਂ 'ਚੋਂ, ਇਹ ਆਸ ਨਾਲ ਆਈਆਂ ਨੇ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਇੱਕ ਆਸ ਨਾਲ ਆਈਆਂ ਨੇ ਕਿ ਅਸੀਂ ਬਾਬਾ ਵਿਜੇ ਗੋਇਲ ਜੀ ਦੇ ਦੀਵਾਨ 'ਤੇ ਜਾਂਦੇ ਹਾਂ, ਸਾਨੂੰ ਉੱਥੋਂ ਸਾਡੀ ਸ਼ਰਧਾ ਮੁਤਾਬਕ ਜੋ ਕੱਪੜਾ, ਘਰ ਦਾ ਸਮਾਨ ਹੈ, ਉਹ ਸਾਨੂੰ ਮਿਲੇਗਾ। ਮੈਂ ਸਮਝਦਾ ਵੀ ਬਹੁਤ ਵੱਡਾ ਪੁੰਨ ਦਾ ਕਾਰਜ ਹੈ। ਸਾਨੂੰ ਸਭ ਲੋਕਾਂ ਨੂੰ ਇਸ ਕਾਰਜ ਦੇ ਵਿੱਚ, ਇਸ ਜੱਗ ਦੇ ਵਿੱਚ ਜਿੰਨਾ ਬਣਦਾ ਆਪਣਾ ਸਹਿਯੋਗ ਹੈ, ਹਰ ਪੱਖ ਤੋਂ, ਸਰੀਰਕ ਪੱਖ ਤੋਂ, ਮਾਇਆ ਦੇ ਰੂਪ ਦੇ ਵਿੱਚ ਜੋ ਵੀ ਅਸੀਂ ਦੇ ਸਕਦੇ ਹਾਂ, ਸਾਨੂੰ ਸਭ ਨੂੰ ਦੇਣਾ ਚਾਹੀਦਾ।
ਨਾਮ ਹੈ ਹੈਂ?
ममता। ममता।
ਕਿਹੜੇ ਪਿੰਡੋਂ ਆਏ?
यूपी से आए हैं।
ਯੂਪੀ ਸੇ?
हाँ, यूपी से हैं।
ਤੇ ਜੋ ਬਾਬਾ ਜੀ ਨੇ ਮਸ਼ੀਨ ਦੀ ਹੈ, ਕਿਆ ਕਹਿਣਾ ਚਾਹੁੰਦੇ ਹੋ?
वो बाबा को धन्यवाद करना चाहते हैं।
ਕੀ ਆਪਾਂ ਨੂੰ ਇਹੋ ਜਿਹੇ ਪਰਿਵਾਰ ਨੂੰ ਮਸ਼ੀਨ ਦੇਣੀ ਬਣਦੀ ਹੈ?
बाबा जी जिस गरीब को वो करते हैं, वो बाबा की बहुत बहुत बधाई है।
ਤੁਸੀਂ ਸਾਰੇ ਤੇ ਮੇਰਾ ਬਾਬਾ ਵੀ ਸਹਿਮਤ ਆ ਵੀ ਇਹ ਕੁੜੀ ਨੂੰ ਮਸ਼ੀਨ ਦੇ ਦਿਓ।
हाँ।
ਮੇਰਾ ਬਾਬਾ ਵੀ ਸਹਿਮਤ ਆ,
ਰੁਜ਼ਗਾਰ ਤੁਹਾਨੂੰ ਮਿਲ ਗਿਆ ਬਸ?
हाँ, मिल गया।
ਕੋਈ ਐਪਲੀਕੇਸ਼ਨ ਨਹੀਂ, ਕੋਈ ਆਧਾਰ ਦੀ ਕਾਰਡ ਦੀ ਕਾਪੀ ਨਹੀਂ, ਕੋਈ ਤੇਰੀ ਕਾਪੀ ਨਹੀਂ, ਕੋਈ ਸਾਈਨ,
हाँ जी।
ਤੇ ਤੁਸੀਂ ਆਮ
ਕੋਈ ਪੈਸਾ ਨਹੀਂ, ਠੀਕ ਹੈ? ਬਾਬਾ ਕਹਿੰਦਾ ਵੀ ਲੜਕੀ ਨੂੰ ਮਸ਼ੀਨ ਦੇ ਦਿਓ।
ਹੋਰ ਕੀ ਕੰਮ ਕਰਦੇ ਹੋ ਜੀ ਇਹ ਤੋਂ ਬਿਨਾਂ?
ਚੱਲ ਬਾਬਾ ਜਾ ਜਾ।
बस मैं तो सफाई करती हूँ।
ਸਫਾਈ ਕਰਦੇ ਹੋ?
हाँ, सफाई करती हूँ।
ਤੇ ਤੁਹਾਡੇ ਪਾਪਾ ਕੀ ਕਰਦੇ ਨੇ?
पापा तो पिंड में है, अब हस्बैंड के साथ हम यहाँ पर रहते हैं। हाँ।
ਬਾਬਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ?
हाँ, पापा को धन्यवाद करते हैं।
ਉਹ ਜੀ ਭੱਠੇ ਦਾ ਕੰਮ ਕਰਦੇ।
ਭੱਠੇ ਦਾ ਕੰਮ ਹੈ। ਮਸ਼ੀਨ ਚਲਾਉਣੀ ਆਉਂਦੀ ਹੈ ਪੁੱਤ?
ਹਾਂਜੀ, ਬਣਾ ਲੈਂਦੇ।
ਕੱਪੜੇ ਬਣਾ ਲਏ। ਕਿੱਥੋਂ ਸਿੱਖਿਆ ਤੂੰ ਪੁੱਤ?
ਉਹ ਮੇਰੇ ਚਾਚੀ ਕੋਲ ਸਿੱਖੀ ਸੀ।
ਅੱਛਾ, ਹੁਣ ਤਾਂ ਤੂੰ ਸੂਟ ਜਿਹੜੇ ਸੂਟ ਸੀਨੇ, ਫਿਰ ਉਹ ਮਸ਼ੀਨ ਕਿੱਥੋਂ ਆਉਂਦੀ ਹੈ ਤੇਰੇ ਕੋਲ?
ਮੁੱਲ ਲੈਂਦੇ ਹਾਂ ਜੀ, ਕਦੇ ਕਿਸੇ ਦੇ ਕਦੇ ਕਿਸੇ।
ਅੱਛਾ, ਮੰਗ ਵੀ ਲੈ ਲੈਂਦੇ ਹੋ। ਇਸ ਤਰ੍ਹਾਂ ਦੇ ਦਿੰਦੇ ਨੇ ਕੋਈ ਮੰਗ?
ਹਾਂਜੀ, ਕੋਈ ਦੇ ਦਿੰਦਾ, ਕੋਈ ਦਿੰਦਾ ਨਹੀਂ।
ਕੋਈ ਦਿੰਦਾ ਨਹੀਂ। ਸੂਟ ਸੀ ਲੈਂਦੇ।
ਹਾਂਜੀ।
ਕਿੰਨੇ ਫਿਰ ਪੈਸੇ ਤੁਸੀਂ ਲੈਂਦੇ ਹੋ ਸਿਲਾਈ ਕਰਦੇ?
ਹਾਂਜੀ।
ਕਿੰਨੇ ਪੈਸੇ ਲੈਂਦੇ ਹੋ ਸਿਲਾਈ ਕਰਦੇ?
ਹਜੇ ਤਾਂ ਜੀ ਮੈਂ ਲੈਤਾ ਨਹੀਂ ਕਿਸੇ ਤੋਂ ਕੁਛ, ਵੈਸੇ ਸਿੱਖ ਰਹੇ।
ਅੱਛਾ, ਲੈਤਾ ਕੁਛ ਨਹੀਂ। ਜਿੰਨੇ ਸੂਟ ਤੈਨੇ ਸੀਤੇ ਨੇ, ਉਹ ਸਾਰੇ ਫ੍ਰੀ ਸੀਤੇ ਵੀ ਆਪਦੇ ਫਿਟਿੰਗ ਸੈੱਟ ਬੈਠ ਜੇ।
ਹਾਂਜੀ।
ਜਦੋਂ ਪ੍ਰੋਪਰ ਫਿਟਿੰਗ ਆਉਣ ਲੱਗੀ, ਫਿਰ ਤੁਸੀਂ ਪੈਸੇ ਲੈਣ ਲੱਗ ਗਏ। ਲੈ ਭਾਈ, ਤਾੜੀਆਂ ਮਾਰ ਦਿਓ। ਅੱਛਾ, ਮੇਰੀ ਗੱਲ ਸੁਣਾ, ਜੇ ਕੋਈ ਤੇਰੇ ਕੋਲੇ ਕੋਈ ਬਜ਼ੁਰਗ ਮਾਤਾ ਆ ਜੇ ਜਾਂ ਕੋਈ ਲੜਕੀ ਆ ਜੇ, ਪੁੱਤ ਦੋ ਚਾਰ ਸੂਟ ਸਾਲ ਚ ਫ੍ਰੀ ਸੀ ਦੀ।
ਆ ਗੱਗੀ ਗਾਹਾਂ ਨਹੀਂ ਪੁੱਤ। ਕੋਈ ਬਾਲਾ ਗਰੀਬ ਆਉਂਦਾ, ਕੋਈ ਬਜ਼ੁਰਗ।
ਕੋਈ ਆਉਂਦਾ ਨਾ ਪੁੱਤ, ਤੈਨੂੰ ਐ ਲੱਗੇ ਵੀ ਮਾਤਾ ਪੈਸੇ ਨਹੀਂ ਦੇ ਸਕਦੀ, ਤਾਂ ਮੇਰਾ ਪੁੱਤ ਇਹ ਮਸ਼ੀਨ ਤੋਂ ਤੂੰ ਬਸ ਦੋ ਚਾਰ ਸੂਟ ਸਾਲ ਦੇ ਫ੍ਰੀ ਸੀ ਦੀ ਬਸ।